ਕਿਸਾਨ ਵੀਰੋ, kisani kitta ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਵੈੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ ਤੇ ਵੀਡੀਓ ਬਣਾਉਣ ਦੀ ਜਿਹੜੀ ਤਰੀਕ ਹੈ ਦੋਸਤੋ, 14 ਤਰੀਕ, 14 ਜਨਵਰੀ 2024 ਨੂੰ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਤੇ 15 ਤਰੀਕ ਦੀ ਸਵੇਰ ਨੂੰ ਆਪਾਂ ਅਪਲੋਡ ਕਰਾਂਗੇ। ਤੇ ਦੋਸਤੋ, ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਵਾ ਇਸ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤੇ ਜਿਹੜੀ ਤਰਨਤਾਰਨ ਤੋਂ ਦੂਰੀ ਆ ਲਗਭਗ ਕੋਈ 6 ਕਿਲੋਮੀਟਰ ਦੀ ਦੂਰੀ ਆ। ਤੇ ਜਿਹੜਾ ਬਠਿੰਡੇ ਤੋਂ ਅੰਮ੍ਰਿਤਸਰ ਨੂੰ ਹਾਈਵੇ 'ਚ ਆਉਂਦਾ ਵਾ, ਇਹ ਤੋਂ ਦੂਰੀ ਜਿਹੜੀ ਲਗਭਗ ਕੋਈ 3 ਕਿਲੋਮੀਟਰ ਦੀ ਸਾਈਡ ਤੇ ਰਹਿ ਜਾਂਦਾ। ਬਾਕੀ ਆਪਾਂ ਸਕਰੀਨ ਦੇ ਉੱਤੇ ਨੰਬਰ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਪਸੰਦ ਆਉਂਦੀ ਹੈ ਵੈੜ, ਉਹ ਆਪਦਾ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਸਕਦਾ ਵਾ। ਆਹ ਦੇਖ ਸਕਦੇ ਜੀ ਦੋਸਤੋ। ਦੋਸਤੋ, HF jersey ਦਾ ਕ੍ਰੋਸ ਆ ਤੇ ਦੂਜਾ ਸੂਆ ਵੈੜ ਸੂਣ ਜਾ ਰਹੀ ਆ। ਲਗਭਗ 2-4 ਦਿਨ ਹੀ ਬਾਕੀ ਆ, ਵੱਧ ਤੋਂ ਵੱਧ 5 ਕੁ ਦਿਨ ਦੇ ਕਰੀਬ ਸਮਾਂ ਜਿਹੜਾ ਵਾ ਇਹ ਲੈ ਜਾਏਗੀ, ਤਿਆਰ ਹੀ ਆ ਲਗਭਗ। ਆਹ ਦੇਖ ਸਕਦੇ ਆ, ਫੇਸ ਕੁਆਲਿਟੀ ਚੈੱਕ ਕਰੋ। ਤੇ ਦੋਸਤੋ, ਸੀਲ ਸਾਊ ਪੂਰੀ ਆ, ਕੋਈ ਨਹੀਂ ਚੱਕਰ ਹੈਗਾ ਕਿਸੇ ਤਰ੍ਹਾਂ ਦਾ ਵੀ। ਆਹ ਦੇਖ ਸਕਦੇ ਥਣਾਂ ਥੁਣਾਂ ਦਾ ਸਾਈਜ਼, ਆਹ ਦੇਖ ਸਕਦੇ ਪੂਰੀ ਸੀਲ ਸਾਊ ਆ, ਕੋਈ ਨਹੀਂ ਚੱਕਰ ਹੈਗਾ ਇਹਨੂੰ। ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਆ। ਆ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ। ਆਹ ਦੇਖ ਸਕਦੇ, ਆਹ ਦੇਖ ਸਕਦੇ ਦੋਸਤੋ, ਜਿੰਨਾ ਗਾਂਹ ਨੂੰ ਓਨਾ ਹੀ ਹਵਾਨਾ ਪਛਾਂ ਨੂੰ ਆ, ਦੇਖ ਸਕਦੇ ਜੀ। ਬਹੁਤ ਵਧੀਆ ਹਵਾਨਾ ਤਿਆਰ ਕੀਤਾ ਵੈੜ ਨੇ। ਬਾਕੀ ਬਾਹਰ ਲਿਆ ਕੇ ਵੀਡੀਓ ਦਾ ਕਰਕੇ ਬੰਨ੍ਹੀ ਆ, ਥੋੜ੍ਹਾ ਤਾਂ ਮਹਿਸੂਸ ਕਰਨ ਡਈ ਕਾਹਲ ਪਈ ਆ, ਦੂਜੇ ਪਸ਼ੂਆਂ ਤੋਂ ਅਲੱਗ ਆ। ਤੇ ਦੋਸਤੋ, ਘਰ ਵਾਲਿਆਂ ਦੇ ਦੱਸਣ ਮੁਤਾਬਕ ਇਹਨੇ ਪਹਿਲੇ ਸੂਏ 15-16 ਲੀਟਰ ਦੁੱਧ ਕੱਢਿਆ ਵਾ, ਹੁਣ ਦੂਜਾ ਸੂਆ ਸੂਣ ਜਾ ਰਹੀ ਆ। ਤੇ ਆਪਾਂ ਵੱਧ ਦੀ ਉਮੀਦ ਕਰ ਸਕਦੇ ਹਾਂ ਵੀ ਇਸ ਵਾਰ ਵੱਧ ਕੱਢਣਾ ਚਾਹੀਦਾ ਵਾ। ਪੂਰੀ ਰਾਜੀ ਰੂਜੀ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ ਵੈੜ ਦੀ। ਤੇ ਚਲੋ ਵੱਧ ਨਹੀਂ ਤੇ ਆਪਾਂ ਫਿਰ ਵੀ 15-16 ਲੀਟਰ ਦੇ ਥਣ ਭਾਂਡੇ ਦੇ ਹਿਸਾਬ ਨਾਲ ਇਹਨੂੰ ਬੜੇ ਆਰਾਮ ਨਾਲ ਕੱਢਣਾ ਚਾਹੀਦਾ।
ਬਾਕੀ ਆਪੋ ਆਪਣੀ ਸੇਵਾ ਤੇ ਡਿਪੈਂਡ ਕਰਦਾ ਵਾ। ਤੇ ਬਾਕੀ ਵਾਰ-ਵਾਰ ਮੇਰੀ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਵੀ ਜਿੱਥੋਂ ਵੀ ਪਸ਼ੂ ਦੀ ਖਰੀਦਦਾਰੀ ਕਰਨੀ, ਇੱਕ ਟਾਈਮ ਦੋ ਟਾਈਮ ਤਸੱਲੀ ਜ਼ਰੂਰ ਕਰਿਆ ਕਰੋ। ਜਿਹੜਾ ਸੂਇਆ ਸਵਾਇਆ ਪਸ਼ੂ, ਉਹ ਦੋ ਟਾਈਮ ਦੀ ਚਵਾਈ ਕਰਕੇ, ਤੇ ਜਿਹੜਾ ਗੱਭਣ ਪਸ਼ੂ ਆ, ਉਹ ਤਿੱਪ ਕੇ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਆਹ ਦੇਖ ਸਕਦੇ ਜੀ, ਆਹ ਦੇਖ ਸਕਦੇ ਜੀ, ਲਗਭਗ ਤਿਆਰ ਹੀ ਆ ਦੋਸਤੋ, ਕੋਈ 2-4 ਦਿਨ ਹੀ ਖੜਦੀ ਆ ਵੈੜ। ਪੁੜੇ ਪੜੇ ਡਾਊਨ ਕਰਨੇ ਸ਼ੁਰੂ ਕਰਤੇ ਆ। ਆਹ ਦੇਖ ਸਕਦੇ, ਪੂਰੀ ਨਵੀਂ ਵੈੜ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ। ਦੋਸਤੋ, ਗੱਲ ਕਰਦੇ ਹੁਣ ਇਹਦੇ ਆਪਾਂ ਰੇਟ ਦੀ। ਬਿਲਕੁਲ ਵੀਰਾਂ ਵਾਸਤੇ ਜਾਇਜ਼ ਹੀ ਰੇਟ ਰੱਖਿਆ ਵਾ। ਤੇ ਦੋਸਤੋ, ਜਿਹੜਾ ਰੇਟ ਆਪਾਂ ਦੱਸਣ ਜਾ ਰਹੇ ਹਾਂ ਹੁਣ ਦਾ ਰੇਟ ਹੋਊਗਾ, ਸੂਈ ਸਵਾਈ ਦਾ ਰੇਟ ਕੁਝ ਹੋਰ ਹੋ ਜਾਏਗਾ। ਤੇ ਮੁੱਲ ਕਰਨ ਨੂੰ ਭਾਵੇਂ ਇਹਦਾ ਆਪਾਂ 45 ਕਰ ਲਈਏ, 40 ਕਰ ਲਈਏ ਦੋਸਤੋ, ਜਿਹੜੀ ਲੈ ਦੇ ਆ ਉਹ ਦੋਸਤੋ ਆਪਾਂ 36,000 ਰੁਪਏ ਦੀ ਵੈੜ ਦਾਂਗੇ। ਤੇ 36 ਚੋਂ ਸਿਰਫ ਛੋੜ ਛੱਪਾ ਹੀ ਹੋਣਾ ਵਾ, ਕੋਈ ਬਾਹਲਾ ਜ਼ਿਆਦਾ ਵੀਰ ਫਰਕ ਵਾਲਾ ਭਾਵੇਂ ਫੋਨ ਨਾ ਹੀ ਲਾਵੇ, ਸਿਰਫ ਆਪਾਂ ਛੋੜ ਛੱਪਾ ਹੀ ਕਰਾਂਗੇ 36,000 ਚੋਂ। ਤੇ ਇੰਨੇ ਦੀ ਵੈੜ ਕੋਈ ਦਿੰਦਾ ਨਹੀਂ ਆ। ਪੂਰੀ ਰਾਜੀ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ ਕਿਸੇ ਤਰ੍ਹਾਂ ਵੀ ਇਹਦੇ 'ਚ। ਆਹ ਦੇਖ ਸਕਦੇ ਜੀ। ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।